ਹੀ ਜਿਸ ਤਰ੍ਹਾਂ ਦੇ ਹਾਲਾਤ ਮਜੀਠੇ ਦੇ ਵਿੱਚ ਨਜ਼ਰ ਹੁਣ ਆ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮਜੀਠੇ ਹਲਕੇ ਦੇ ਵਿੱਚ ਅੱਜ ਅਸੀਂ ਬਾਬਾ ਬੁੱਢਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਆਏ ਹਾਂ ਔਰ ਇੱਕ ਵਰਕਰ ਮੀਟਿੰਗ ਜਿਹੜੀ ਸੀ ਉਹ ਕੱਥੂ ਨੰਗਲ ਸਾਹਿਬ ਸਾਡੇ ਸਰਪ੍ਰਸਤ ਸਰਦਾਰ ਸੁਖਵਿੰਦਰ ਸਿੰਘ ਜੀ ਕੱਥੂ ਨੰਗਲ ਐਕਸ ਐਮਐਲਏ ਤੇ ਭਗਵੰਤਪਾਲ ਸਿੰਘ ਜੀ ਸੱਚਰ ਹੋਣਾਂ ਵੱਲੋਂ ਇੱਕ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਸੀ। ਸੋ ਇੱਥੇ ਆ ਕੇ ਆਪਣੇ ਵਰਕਰ ਸਾਹਿਬਾਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਸ ਤਰੀਕੇ ਨਾਲ ਇਲੈਕਸ਼ਨ ਲੜਨੀ ਹੈ, ਜਿਸ ਤਰੀਕੇ ਨਾਲ ਇੱਕ ਦੇਸ਼ ਦੇ ਵਿੱਚ ਇੱਕ ਬਹੁਤ ਵੱਡੀ ਤਾਨਾਸ਼ਾਹ ਤਾਕਤ ਬੈਠੀ ਹੈ। ਉਹ ਮੈਂ ਇਹਨਾਂ ਨੂੰ ਇਹੀ ਕਿਹਾ ਕਿ ਪੰਜਾਬੀਆਂ ਦੀ ਜ਼ਿੰਮੇਵਾਰੀ ਹੈ, ਜਦੋਂ ਵੀ ਜ਼ੁਲਮ ਹੋਵੇ, ਜਦੋਂ ਵੀ ਕੋਈ ਗੱਲ ਹੋਵੇ, ਚਾਹੇ ਸੰਵਿਧਾਨ ਬਣਾਉਣ ਦੀ ਗੱਲ ਆਈ, ਚਾਹੇ ਸੰਵਿਧਾਨ ਦੇ ਅਧਿਕਾਰ ਹੁਣ ਲਾਗੂ ਕਰਾਉਣ ਦੀ ਗੱਲ ਆ ਗਈ ਹੈ, ਕਿਉਂਕਿ ਉਹਨਾਂ ਨੇ ਅਧਿਕਾਰ ਸਾਡੇ ਖੋਹ ਲਏ ਨੇ, ਸੰਵਿਧਾਨ ਖਤਮ ਕਰਨ ਜਾ ਰਹੇ ਹੈ, ਉਦੋਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬੀਆਂ ਨੂੰ ਉਹਦੇ ਵਿਰੁੱਧ ਡਟਣਾ ਪੈਣਾ। ਖਾਸ ਕਰ ਕਾਂਗਰਸ ਪਾਰਟੀ ਦੇ ਵਰਕਰ ਦਾ ਇੱਕ ਫਰਜ਼ ਬਣਦਾ ਆ। ਅਸੀਂ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਵੀ ਕਾਂਗਰਸ ਪਾਰਟੀ ਦਾ ਬਹੁਤ ਲੰਬਾ ਚੌੜਾ ਇਤਿਹਾਸ ਹੈ ਕੁਰਬਾਨੀਆਂ ਦੇ ਵਿੱਚ। ਸੋ ਮੈਂ ਇਹਨਾਂ ਨੂੰ ਕਿਹਾ ਕਿ ਅੱਜ ਜਿਹੜੀ ਕੁਰਬਾਨੀ ਹੈ ਉਹ ਮਤਦਾਨ ਦੇ ਰੂਪ ਦੇ ਵਿੱਚ ਆਪਾਂ ਵੋਟ ਪਾ ਕੇ ਦੇਣੀ ਹੈ। ਔਰ ਇਹਨਾਂ ਨੂੰ ਸੰਬੋਧਨ ਕਰਦੇ ਹੋਏ ਮੈਂ ਹਲਕੇ ਮਜੀਠੇ ਨੂੰ ਸੰਬੋਧਨ ਕੀਤਾ ਇਹਨਾਂ ਦੇ ਰਾਹੀਂ। ਸਾਡੀ ਆਵਾਜ਼ ਜਿਹੜੀ ਹੈ ਇਹ ਉੱਥੇ ਹਰ ਸੱਥਾਂ ਦੇ ਵਿੱਚ ਲੈ ਕੇ ਜਾਣਗੇ ਔਰ ਉਹ ਆਵਾਜ਼ ਜਿਹੜੀ ਹੈ ਇੱਕ ਜਿੱਤ ਦੇ ਰੂਪ ਦੇ ਵਿੱਚ ਬਾਹਰ ਨਿਕਲੇਗੀ ਔਰ ਜਿਹੜੀ 1 ਤਰੀਕ ਨੂੰ ਕਾਂਗਰਸ ਪਾਰਟੀ ਦੇ ਜਿਹੜੇ ਸਿਪਾਹੀ ਨੇ ਸਾਡੇ, ਉਹਦੀ ਲਾਮਬੰਦੀ ਹਰ ਮੋਰਚੇ ਦੇ ਉੱਤੇ ਕਰਨਗੇ।
ਲੇਕਿਨ ਔਜਲਾ ਸਾਹਿਬ, ਜਿਹੜੇ ਪੁਰਾਣੇ ਲੀਡਰ ਸੀਗੇ ਉਹ ਮਤਲਬ ਕਿ ਦੂਸਰੀਆਂ ਪਾਰਟੀਆਂ 'ਚ ਜਾ ਚੁੱਕੇ ਨੇ। ਹੁਣ ਮਜੀਠਾ ਹਲਕਾ ਤੇ ਆਪ ਆਪਣੇ ਆਪ ਨੂੰ ਜਿਵੇਂ ਅਨਾਥ ਸਮਝਦਾ ਹੋਇਆ ਨਜ਼ਰ ਆ ਰਿਹਾ ਕਾਂਗਰਸ ਨੂੰ ਲੈ ਕੇ।
ਤੁਹਾਨੂੰ ਕਿਹਨੇ ਕਹਿ ਦਿੱਤਾ? ਆ ਸਭ ਤੋਂ ਪੁਰਾਣੇ ਤੇ ਆਹ ਨੇ, ਉਹ ਕਿਹੜੇ ਨੇ? ਉਹ ਤੇ ਮੌਕਾ ਪ੍ਰਸਤ ਸੀ, ਉਹਨਾਂ ਸਮਾਨ ਸਮੂਨ ਨੂੰ ਇਕੱਠਾ ਕਰਕੇ ਇੱਧਰੋਂ ਵੀ ਲੈ ਗਏ, ਹੁਣ ਉੱਧਰ ਨੂੰ ਤੁਰ ਪਏ ਨੇ। ਉਹਨਾਂ ਦਾ ਕਿਹੜੀ ਗੱਲ ਹੈ? ਦੇਖੋ, ਉਹਨਾਂ ਨੂੰ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਉਹਨਾਂ ਨੂੰ ਤਾਂ ਮਜੀਠੇ ਵਾਲੇ ਜਾਣਦੇ ਵੀ ਵੇਖੋ, ਟਿਕਟਾਂ ਵੀ ਦਿੱਤੀਆਂ, ਚੇਅਰਮੈਨੀਆਂ ਵੀ ਦਿੱਤੀਆਂ, ਉਹ ਤੋਂ ਬਾਅਦ ਚਲੇ ਜਾਓ। ਇਹ ਤੇ ਦਲ ਬਦਲਣ ਦੀ ਇੱਕ ਪ੍ਰਕਿਰਿਆ ਜਿਹੀ ਹੋ ਗਈ ਆ ਵੀ ਇਹ ਪਾਰਟੀ ਲਈ ਨਹੀਂ ਬਦਲੇ, ਕਿਸੇ ਕੰਮ ਲਈ ਨਹੀਂ ਬਦਲਦੇ। ਇਹ ਆਪਣੇ ਫਾਇਦਿਆਂ ਵਾਸਤੇ, ਆਪਣੇ ਕੋਈ ਨਿੱਜੀ ਫਾਇਦਿਆਂ ਵਾਸਤੇ ਆ। ਸੋ ਅਸੀਂ ਉਹਨਾਂ ਦੀ ਗੱਲ ਨਹੀਂ ਕਰਦੇ, ਉਹ ਆਪਣਾ ਪ੍ਰਚਾਰ ਕਰਨ, ਅਸੀਂ ਆਪਣਾ ਕਰ ਰਹੇ ਹਾਂ। ਲੋਕਾਂ ਫੈਸਲਾ ਕਰਨਾ ਹੈ, ਲੋਕਾਂ ਨੂੰ ਲੋਕਤੰਤਰ ਪ੍ਰਕਿਰਿਆ ਹੈ, ਲੋਕਾਂ ਨੇ ਆਪਣੇ ਮਤ ਦਾ ਦਾਨ ਕਰਨਾ ਹੈ, ਇਹ ਉਹਨਾਂ ਨੂੰ ਵੈਸੇ ਸਾਰਿਆਂ ਨੂੰ ਪਤਾ ਲੱਗ ਜਾਏਗਾ।
ਬਾਬਾ ਬੁੱਢਾ ਸਾਹਿਬ ਅਰਦਾਸ ਕੀਤੀ, ਦੂਸਰੇ ਪਾਸੇ ਤਲਬੀਰ ਸਿੰਘ ਗਿੱਲ ਜਿਹੜੇ ਨੇ ਹੁਣ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ, ਬੜੇ ਕਰੀਬੀ ਸੀਗੇ ਬਿਕਰਮ ਸਿੰਘ ਮਜੀਠੀਏ ਦੇ। ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਕਿ ਇੰਪੈਕਟ ਪਏਗਾ ਹੁਣ ਅਕਾਲੀ ਦਲ ਨੂੰ ਬਹੁਤ ਜ਼ਿਆਦਾ?
ਇਹ ਮੌਸਮ ਬਦਲੀਆਂ ਦਾ ਆਇਆ, ਸੋ ਦਲ ਬਦਲੀਆਂ ਦਾ ਮੌਸਮ ਚੱਲ ਰਿਹਾ, ਜਿੱਦਾਂ ਪੁੰਗਾਰੇ ਦੀ ਬਹਾਰ ਹੁੰਦੀ ਹੈ, ਸੋ ਇਸ ਤਰ੍ਹਾਂ ਇਹ ਵੀ ਇੱਕ ਬਹਾਰ ਚੱਲ ਰਹੀ ਹੈ ਤੇ ਕੁਦਰਤੀ ਗੱਲ ਹੈ। ਇਹ ਤੇ ਹੁਣ ਕਿੰਨੀ ਕਮਜ਼ੋਰੀ ਹੈ, ਕਿੰਨਾ ਕਿਹਨੂੰ ਫਾਇਦਾ ਆ, ਇਹ ਤੇ ਲੋਕਾਂ ਤੈਅ ਕਰਨਾ। ਪਰ ਹੁਣ ਮਸਲਾ ਸਮਾਂ ਇਹ ਆ ਗਿਆ ਕਿ ਦਲ ਬਦਲੀ ਦੇ ਵਿੱਚ ਬਹੁਤਾ ਲੋਕ ਯਕੀਨ ਨਹੀਂ ਕਰਦੇ, ਪਰ ਅਕਾਲੀ ਦਲ ਦੀ ਕਮਜ਼ੋਰੀ ਨੂੰ ਵੇਖਦੇ ਹੋਏ ਉਹ ਗਏ ਨੇ, ਕਿਉਂਕਿ ਅਕਾਲੀ ਦਲ ਡੇ ਬਾਈ ਡੇ ਵੀਕ ਹੁੰਦਾ ਜਾ ਰਿਹਾ, ਉਹ ਲੋਕਾਂ ਨੂੰ ਸਭਨਾਂ ਨੂੰ ਪਤਾ ਹੈ।
Thank you so much. ਸੱਚਾ ਸਾਹਿਬ, ਮਜੀਠੇ ਵਿੱਚ ਪਹਿਲੀ ਪਲੇਠੀ ਮੀਟਿੰਗ ਜਿਹੜੀ ਆ ਅੱਜ ਕਾਂਗਰਸ ਵੱਲੋਂ ਕਰਵਾਈ ਗਈ ਆ ਲੋਕ ਸਭਾ ਇਲੈਕਸ਼ਨਸ ਨੂੰ ਲੈ ਕੇ, ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਵੇਖਣ ਨੂੰ ਮਿਲਿਆ?
ਤੁਸੀਂ ਵੇਖ ਹੀ ਲਿਆ ਕਿ ਅੱਜ ਸਰਦਾਰ Gurjeet Singh Aujla, ਜੋ ਸਾਡੇ ਲੋਕ ਸਭਾ ਹਲਕਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ ਵਿੱਚ ਵਿਧਾਨ ਸਭਾ ਹਲਕਾ ਮਜੀਠਾ ਵਿੱਚ ਪਹਿਲੀ ਜਿਹੜੀ ਸੀ ਵਰਕਰ ਮੀਟਿੰਗ ਕੀਤੀ ਗਈ ਸੀ। ਹਰ ਪਿੰਡ ਦੇ ਵਿੱਚੋਂ ਦੋ ਦੋ, ਤਿੰਨ ਤਿੰਨ ਜਿਹੜੇ ਸਾਡੇ ਸਿਰਕੱਢ ਆਗੂ ਸੀ, ਉਹਨਾਂ ਨੂੰ ਸੱਦਾ ਦਿੱਤਾ ਗਿਆ ਸੀ। ਲੇਕਿਨ ਤੁਸੀਂ ਵੇਖ ਹੀ ਲਿਆ ਕਿ ਜਿਹੜਾ ਸਾਡੀ ਵਰਕਰ ਮੀਟਿੰਗ ਸੀ, ਉਹ ਰੈਲੀ ਦਾ ਰੂਪ ਧਾਰਨ ਕਰ ਗਈ ਸੀ। ਇਹਦਾ ਲੋਕਾਂ ਦਾ ਮੈਂ ਪਾਰਟੀ ਨਾਲ ਪਿਆਰ ਤੇ ਉਸ ਤੋਂ ਬਾਅਦ ਜਿਹੜਾ ਮੈਂ ਆਪਣੇ ਸਰਦਾਰ ਸੁਖਵਿੰਦਰ ਸਿੰਘ ਕੱਥੂ ਨੰਗਲ ਨਾਲ ਲਗਭਗ ਪਿਛਲੇ 25-30 ਸਾਲ ਤੋਂ ਇਸ ਇਲਾਕੇ ਦੀ ਸੇਵਾ ਕਰ ਰਿਹਾ, ਉਹਦਾ ਫਲ ਮਿਲਿਆ ਕਿ ਇੰਨੇ ਕੁਝ ਹੋਣ ਦੇ ਬਾਵਜੂਦ ਵੀ ਕਾਂਗਰਸ ਪਾਰਟੀ ਨੇ ਅੱਜ ਸਾਡੇ ਤੇ ਜੋ ਵਿਸ਼ਵਾਸ ਪ੍ਰਗਟ ਕੀਤਾ ਹੈ ਤੇ ਅਸੀਂ ਵੱਡਾ ਇੱਥੇ ਇਕੱਠ ਕੀਤਾ ਹੈ।
ਸੱਚਾ ਸਾਹਿਬ, ਹਮੇਸ਼ਾ ਹੀ ਤੁਸੀਂ ਮਿਹਨਤ ਕਰਦੇ ਰਹਿੰਦੇ ਹੋ, ਲੇਕਿਨ ਮਲਾਈ ਕੁਝ ਹੋਰ ਖਾ ਜਾਂਦੇ ਨੇ। ਲੇਕਿਨ ਲੱਗਦਾ ਡੀਮੋਰਲਾਈਜ਼ ਨਹੀਂ ਹੁੰਦੇ ਕਿ ਮੈਂ ਆਪਣੀ ਪਾਰਟੀ ਲਈ ਇੰਨਾ ਕੰਮ ਕਰਦਾ ਤੇ ਲੇਕਿਨ ਮੈਨੂੰ ਉਹ ਮੌਕਾ ਨਹੀਂ ਮਿਲ ਪਾਉਂਦਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਜਿਹੜੇ ਪਾਰਟੀ ਦੀ ਪਿੱਠ ਛੁਰਾ ਮਾਰਦੇ ਨੇ, ਇਹ ਸਵਾਲ ਉਹਨਾਂ ਨੂੰ ਕਰਿਆ ਜੇ। ਅਸੀਂ ਤੇ ਪਾਰਟੀ ਦੇ ਨਾਲ ਖਲੋਤੇ ਹਾਂ, ਚਾਹੇ ਪਾਰਟੀ ਜੋ ਵੀ ਕੁਝ ਕਰੇ, ਅਸੀਂ ਪਾਰਟੀ ਦਾ ਝੰਡਾ ਬੁਲੰਦ ਕਰਦੇ ਹਾਂ। ਇਹ ਸਵਾਲ ਉਹਨਾਂ ਨੂੰ ਕਰੋ ਜਿਨ੍ਹਾਂ ਨੇ ਟਿਕਟਾਂ ਲਈਆਂ, ਜਿਨ੍ਹਾਂ ਨੇ ਚੇਅਰਮੈਨੀਆਂ ਲਈਆਂ, ਜਿਨ੍ਹਾਂ ਨੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਚਾਰ ਚਾਰ ਵਾਰੀ ਪਾਰਟੀ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ, ਫਿਰ ਚੇਅਰਮੈਨ ਦਿੱਤੀਆਂ, ਲੇਕਿਨ ਫਿਰ ਵੀ ਉਹ ਪਾਰਟੀ ਦੀ ਪਿੱਠ ਛੁਰਾ ਮਾਰ ਕੇ ਉਹ ਪਿਛਲੀ ਵਾਰ ਵੀ ਚਲੇ ਗਏ ਤੇ ਐਤਕੀ ਫੇਰ ਚਲੇ ਗਏ। ਇਹ ਸਵਾਲ ਉਹਨਾਂ ਨੂੰ ਕਰਿਆ ਜੀ।
ਲੱਗਦਾ ਰਾਜਨੀਤਿਕ ਭੁੱਖ ਆ ਉਹਨਾਂ ਨੂੰ?
ਬਿਲਕੁਲ, ਮੈਂ ਕਹਿੰਦਾ ਕਿ ਹੁਣ ਕੁਝ ਕਿਹਾ ਨਹੀਂ ਜਾ ਸਕਦਾ। ਜੋ ਪਾਰਟੀ ਦੇ ਵਿੱਚ ਉਲਟਫੇਰ ਹੋਏ ਨੇ, ਇਹ ਮੇਰੇ ਰਾਜਨੀਤਿਕ ਦੌਰ ਦੇ ਜੋ ਮੈਂ ਲਗਭਗ 35-40 ਸਾਲ ਤੋਂ ਵੇਖ ਰਿਹਾ, ਇਹ ਪਹਿਲੀ ਵਾਰ ਹੋਇਆ ਹੈ ਕਿ ਵੱਡੇ ਵੱਡੇ ਕੱਦ ਦੇ ਆਗੂ ਵੀ ਪਾਰਟੀਆਂ ਦੀ ਪਿੱਠ ਛੁਰਾ ਮਾਰ ਕੇ ਦਲ ਬਦਲੂ ਕਰ ਰਹੇ ਨੇ।
ਤੁਸੀਂ ਅਕਸਰ ਹੀ ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਤੇ ਤਰਨਤਾਰਨ, ਮਾਝਾ ਸਾਰਾ ਦੇਖਦੇ ਹੋ। ਕੀ ਲੱਗਦਾ, ਕੀ ਐਨਾਲਾਈਜ਼ ਨਿਕਲ ਰਿਹਾ ਤੁਹਾਡਾ ਸਾਰਾ ਜੀ?
ਮੈਂ ਇਹ ਪਿਛਲੀ ਵਾਰ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸਨ ਤੇ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਸਾਰੇ ਪੰਜਾਬ ਦੇ ਵਿੱਚ ਜੋ ਹਨੇਰੀ ਸੀ, ਉਹ ਆਮ ਆਦਮੀ ਪਾਰਟੀ ਦੀ ਚੱਲ ਰਹੀ ਸੀ। ਮਾਲਵੇ ਦੇ ਵਿੱਚੋਂ ਸਫਾਇਆ ਹੋ ਗਿਆ, ਉੱਥੇ ਸਿਰਫ ਸਾਡੇ ਅੱਜ ਦੇ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੇ ਸਨ, ਉਹ ਜਿੱਤ ਕੇ ਆਏ ਸਨ। ਤੇ ਉਸ ਤੋਂ ਬਾਅਦ ਜਿਹੜਾ ਜੇਤੂ ਰੱਥ ਸੀ ਉਹਨਾਂ ਦਾ, ਉਹਨੂੰ ਮਾਝੇ ਵਾਲਿਆਂ ਨੇ ਆ ਕੇ ਰੋਕ ਲਾਈ ਸੀ। ਚਾਹੇ ਸਰਦਾਰ ਸੁਖਵਿੰਦਰ ਸਿੰਘ ਸਰਕਾਰੀਆ ਸਨ, ਚਾਹੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਨ, ਚਾਹੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਜਾਂ ਸਾਡੀ ਭੈਣ ਦੀਨਾ ਨਗਰ ਤੋਂ ਉਹ ਸਨ, ਫਿਰ ਪੁਰੀ ਸਾਹਿਬ ਸਨ। ਮਾਝੇ ਦੇ ਵਿੱਚੋਂ ਸਿਰਫ ਵੱਧ ਸੀਟਾਂ ਜਿਹੜੀਆਂ ਲਗਭਗ 6 ਸੀਟਾਂ ਮਾਝੇ ਦੇ ਵਿੱਚੋਂ ਆਈਆਂ ਸਨ ਉਸ ਹਨੇਰੀ ਦੇ ਵਿੱਚ ਵੀ। ਤੇ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਇਸ ਸਮੇਂ ਦੇ ਵਿੱਚ ਵੀ ਜਿਹੜੀ ਵਧੀਆ ਸਭ ਤੋਂ ਚੰਗੀ ਹਵਾ ਹੈ, ਉਹ ਮਾਝੇ ਵਿੱਚ ਚੱਲ ਰਹੀ ਹੈ। ਗੁਰਦਾਸਪੁਰ ਉਸ ਦਿਨ ਜਿਸ ਦਿਨ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਰੋਡ ਸ਼ੋਅ ਕੀਤਾ ਸੀ, ਉਹ ਟਿਕਟ ਲੈ ਕੇ ਆਏ ਸਨ ਤੇ ਮੈਂ ਉਹਨਾਂ ਦੇ ਨਾਲ ਸੀ। ਉਸ ਦਿਨ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਮੋਹਰ ਲਾ ਦਿੱਤੀ ਸੀ ਕਿ ਸੁਖਜਿੰਦਰ ਸਿੰਘ ਰੰਧਾਵਾ ਵੱਡੀ ਲੀਡ ਨਾਲ ਜਿੱਤਣਗੇ। ਜੇ ਗੱਲ ਕਰੀਏ ਖਡੂਰ ਸਾਹਿਬ ਦੀ, ਤੇ ਉੱਥੋਂ ਸਰਦਾਰ ਕੁਲਬੀਰ ਸਿੰਘ ਜੀਰਾ, ਜੋ ਪੰਥਕ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਜੁਝਾਰੂ ਨੇ, ਉਹ ਵੀ ਉੱਥੋਂ ਸੀਟ ਜਿੱਤਣ ਜਾ ਰਹੇ ਨੇ। ਤੇ ਹੁਣ ਗੱਲ ਕਰੀਏ ਅੰਮ੍ਰਿਤਸਰ ਦੀ, ਤੇ ਅੰਮ੍ਰਿਤਸਰ ਦੇ ਵਿੱਚ ਤੁਸੀਂ ਆਪ ਹੀ ਵੇਖ ਲਓ ਕਿ ਜਿਹੜਾ ਵਿਧਾਨ ਸਭਾ ਹਲਕਾ ਸਾਡਾ ਮਜੀਠਾ ਹੈ, ਚਾਹੇ ਇੱਥੋਂ ਤਿੰਨ ਚਾਰ ਵਾਰੀ ਕਾਂਗਰਸ ਦੇ ਵਿਧਾਇਕਾਂ ਨੇ ਜੋ ਚੋਣ ਲੜੀ, ਉਹ ਹਾਰ ਗਏ, ਲੇਕਿਨ ਅੱਜ ਦੇ ਇਸ ਇਕੱਠ ਨੇ ਸਾਬਤ ਕਰ ਦਿੱਤਾ ਹੈ ਕਿ ਐਤਕੀ ਜਿਹੜਾ ਪਾਰਲੀਮੈਂਟ ਚੋਣਾਂ ਦੇ ਵਿੱਚ ਮਜੀਠੇ ਦੇ ਨਤੀਜੇ ਵੀ ਜਿਹੜੇ ਵਧੀਆ ਹੋਣਗੇ, ਸਰਦਾਰ Gurjeet Singh Aujla ਵੀ ਵੱਡੀ ਲੀਡ ਨਾਲ ਜਿੱਤਣਗੇ।
ਸੱਚਰ ਸਾਹਿਬ, ਲੋਕਾਂ ਨੂੰ ਮਿਲਦੇ ਹੋਗੇ, ਵਰਕਰਾਂ ਨੂੰ ਮਿਲਦੇ ਹੋਗੇ, ਰੋਂਦੇ ਨਹੀਂ ਆ ਕਿ ਅਸੀਂ ਗਲਤ ਬੰਦੇ ਵੱਲ ਚੈਨ ਕਰਦੇ ਹੋਏ ਨਜ਼ਰ ਆਉਂਦੇ ਸੀ? ਉਹ ਕਦੀ ਮਲਾਲ ਨਹੀਂ ਕਰਦੇ?
ਤੁਸੀਂ ਅੱਜ ਲੋਕਾਂ ਨੂੰ ਪੁੱਛ ਕੇ ਵੇਖਿਆ ਜੇ ਤੇ ਅੱਜ ਸਟੇਜ ਤੋਂ ਬੋਲਦਿਆਂ ਸਰਦਾਰ Gurjeet Singh Aujla ਜੀ ਦੇ ਸਤਿਕਾਰਯੋਗ ਮਾਤਾ ਜੀ ਵੀ ਕਹਿ ਗਏ ਕਿ ਅੱਜ ਜਿਹੜੀ ਮੈਂ ਵਧਾਈ ਤੁਹਾਨੂੰ 24 ਦੀ ਤੇ ਦੇਣੀ ਦੇਣੀ ਸੀ ਕਿ Gurjeet Singh Aujla ਜਿੱਤਣ ਜਾ ਰਹੇ ਨੇ, ਅੱਜ ਮੈਂ ਤੁਹਾਨੂੰ 27 ਦੀ ਵਧਾਈ ਵੀ ਦੇ ਦਿਆਂ ਕਿ ਤੁਸੀਂ ਜੋ ਐਡਾ ਵੱਡਾ ਇਕੱਠ ਕੀਤਾ ਹੈ ਕਿ ਸੱਚਰ ਨਾਲ ਤੁਸੀਂ ਇੰਨਾ ਪਿਆਰ ਕਰਦੇ ਹੋ। ਅੱਜ ਕਹਿੰਦੇ ਮੈਨੂੰ ਵੇਖ ਕੇ ਇਹ ਵੀ ਖੁਸ਼ੀ ਹੋਈ ਹੈ।